ਇਹਦੀ ਬਾਡੀ ਕਿਹੜੀ ਆ ਯਾਰ?
ਇਹ ਜੌਨ ਸੀਨੇ ਵਾਲੀ ਆ। ਉਹ ਭਰਾ, ਪਲਾਸਟਿਕ ਦੀ ਬਾਡੀ ਆ।
ਇਹ ਏਸੀ ਕਿੰਨੇ ਦਾ?
ਇਹ 35,000 ਦਾ।
ਹਾਂ, ਪਾਣੀ ਕਿੱਥੇ ਪੈਂਦਾ ਇਹ ਚ ਯਾਰ?
ਭਰਾਵਾ, ਆ 12,000 ਦਾ।
ਇਹ ਕਾਹਦੇ ਮਹਿੰਗਾ?
ਉਹ ਇਹ ਬੜਾ ਇਹ ਤੋਂ।
ਇਹ ਗੱਲ ਮੰਨਦਾ ਤੇਰੀ, ਵੱਡਾ ਇਹ। ਚੱਲਣਾ ਕਿਵੇਂ ਆ ਇਹ?
ਇਹ ਰਿਮੋਟ ਨਾਲ।
ਟੀਵੀ ਵਾਲੇ ਰਿਮੋਟ ਨਾਲ ਚੱਲ ਜੂ? ਤੂੰ ਇਹ ਦੱਸ, ਫੁੱਲਾਂ ਵਾਲਾ ਕੂਲਰ ਹੈ ਤੇਰੇ ਕੋਲ?
ਯਾਰ, ਤੂੰ ਕੁੜੀ ਨੂੰ ਗਿਫਟ ਕਰਨਾ ਵਾ?
ਕਾਦੇ? ਉਹ ਭਾਜੀ, ਕੂਲਰ ਕਾਲਰ ਦਿਖਾਇਓ ਯਾਰ।
ਕੂਲਰ ਮੈਂ ਦਿਖਾਉਣਾ ਭਾਈ, ਮੈਂ ਦਿਖਾਉਣਾ।
ਹਾਂਜੀ, ਆਓ ਮਾੜਾ ਜਿਹਾ।
ਪਾਣੀ ਲੈ ਕੇ ਆ ਓਏ, ਜਾ। ਸਾਹਿਬ ਲਈ ਸਾਹਿਬ ਆਇਆ ਵਾ। ਅੱਛਾ ਜੀ, ਆ ਚੱਕੋ ਜੀ, ਆ ਕੂਲਰ ਨਵਾਂ ਹੀ ਆਇਆ ਵਾ। ਦੇਖ।
ਕਿਵੇਂ ਚੱਲੂ ਇਹ?
ਇਹ ਐ ਚੱਲਦਾ। ਉਹ ਨਾਰਮਲ ਕੂਲਰ ਵਾਂਗ ਚੱਲਦਾ ਯਾਰ।
ਉਹ ਭਰਾਵਾ, ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ?
ਹਾਂ।
ਅੱਛਾ, ਮੇਰੀ ਗੱਲ ਸੁਣ, ਇਹਦੀ ਬਾਡੀ ਕਿਹੜੀ ਆ ਯਾਰ?
ਹਾਂ, ਇਹ ਜੌਨ ਸੀਨੇ ਵਾਲੀ ਆ। ਉਹ ਭਰਾ, ਪਲਾਸਟਿਕ ਦੀ ਬਾਡੀ ਆ। ਬਲੂ ਸਟਾਰ ਦਾ ਸਾਡਾ ਕੂਲਰ ਸਭ ਨਾਲੋਂ ਜ਼ਿਆਦਾ ਇਹੀ ਵਿਕਦਾ ਸਮਰਾਲੇ 'ਚ।
ਤੂੰ ਜ਼ਿਆਦਾ ਨਹੀਂ ਬੋਲਦਾ ਪਿਆ?
ਉਹ ਨਹੀਂ ਨਹੀਂ, ਹੱਦ ਹੋ ਗਈ ਯਾਰ, ਜ਼ਿਆਦਾ ਕਿਉਂ ਬੋਲਣਾ? ਪਾਣੀ ਲੈ ਕੇ ਆ। ਤੂੰ ਫਿਰ ਖੜ ਗਿਆ ਯਾਰ, ਕਮਾਲ ਕਰੀ ਜਾਂਦਾ।
ਚੱਲ ਪੀ ਲੈਨੇ ਆ ਪਾਣੀ।
ਹੱਦ ਹੋ ਗਈ ਤੇਰੇ ਲਈ।
ਇੱਧਰ ਹੋ ਮਾੜਾ ਜਿਹਾ, ਦੇਖਣ ਦੇ।
ਹਾਂ, ਦੇਖੋ ਦੇਖੋ ਜੀ।
ਉਹ ਮੇਰੀ ਗੱਲ ਸੁਣ, ਇੱਧਰੋਂ ਪਾਣੀ ਕਿੱਧਰੋਂ ਪੈਣਾ ਇਹ ਚ?
ਹਾਂਜੀ। ਇਹਦੇ ਬੁੱਕਾਂ ਨਾਲ ਪੈਣਾ ਪਾਣੀ। ਉਹ ਭਾਈ ਸਾਹਿਬ, ਪਾਣੀ ਪੈਪ ਨਾਲ ਹੀ ਪਊਗਾ। ਫੇਰ ਤੈਨੂੰ ਬੈੱਡ ਨਾਲ ਲਵਾ ਦਈਏ, ਇੱਥੇ ਹੀ ਸੋ ਜਾ ਤੂੰ।
ਅੱਛਾ, ਪੈਪ ਨਾਲ ਦਓਗੇ ਫਿਰ? ਯਾਰ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ? ਤੂੰ ਸਿੱਧਾ ਜਵਾਬ ਦੇ, ਕੀ ਕਰੀ ਜਾਂਦਾ ਤੂੰ?
ਓਏ ਜਵਾਬ ਹੀ ਦੇ ਰਿਹਾ ਸਰ, ਤੁਹਾਡੇ ਹਰੇਕ ਸਵਾਲ ਦਾ ਜਵਾਬ ਆਪਣੇ ਕੋਲ ਹੈਗਾ ਵਾ। ਆ ਦੇਖੋ, ਕੂਲਰ ਸਭ ਨਾਲੋਂ ਜ਼ਿਆਦਾ ਇਹੀ ਵਿਕਦਾ ਸਮਰਾਲੇ 'ਚ। ਦੇਖੋ ਜੀ, ਕੂਲਰ ਦੇਖੋ ਮਹਾਰਾਜ।
ਅੱਛਾ, ਮੇਰੀ ਗੱਲ ਸੁਣ, ਇਹ ਚ ਪਾਣੀ ਕਿਹੜਾ ਪਊਗਾ ਓਏ?
ਹਾਂ, ਗਟਰ ਵਾਲਾ ਪਾਣੀ ਤੋਂ। ਉਹ ਨਾਰਮਲ ਪਾਣੀ ਉਹ ਪੈਣਾ ਯਾਰ, ਫੇਰ ਉਹੀ ਗੱਲ।
ਤੂੰ ਪਾਗਲ, ਕਿਹੜੀਆਂ ਤੂੰ ਗੱਲਾਂ, ਸਵੇਰੇ ਸਵੇਰੇ ਭੰਗ ਭੁੰਗ ਪੀਤੀ ਆ ਤੇਰੀ?
ਉਹ ਸਾਹਿਬ, ਤੁਹਾਡੀ ਹਰੇਕ ਗੱਲ ਦਾ ਜਵਾਬ ਦੇ ਰਿਹਾ ਮੈਂ ਤੁਹਾਨੂੰ। ਨਾਰਮਲ ਗੱਲਾਂ ਨੇ, ਇਹ ਤਾਂ ਨਾਰਮਲ ਗੱਲਾਂ ਪਤਾ ਹੀ ਹੁੰਦੀਆਂ ਨੇ ਸਾਰਿਆਂ ਨੂੰ।
ਹਰੇਕ ਗੱਲ ਦਾ ਜਵਾਬ ਦੇ ਰਿਹਾ। ਉਹ ਮੈਂ ਤਾਂ ਪੁੱਛਦਾ, ਕੋਈ ਹੋਰ ਪਾਣੀ ਪਾਉਣਾ, ਅਲਰਜੀ ਲੁਰਜੀ ਨਾ ਹੋ ਜਾਵੇ ਇਹਨੂੰ।
ਉਹ ਯਾਰ, ਜ਼ੁਕਾਮ ਹੋ ਜੂਗਾ ਅਲਰਜੀ ਨੂੰ ਉਹਨੂੰ। ਦੱਸ ਕਿਹੋ ਜਿਹੀ ਗੱਲਾਂ ਕਰੀ ਜਾਂਦਾ ਮੈਂ। ਇਹ ਕੂਲਰ ਆ, ਤੂੰ ਥੋੜੀ ਆ ਇਹ ਜਿਹੜਾ ਅਲਰਜੀ ਤੋਂ ਹੋ ਜੂਗੀ। ਹੋਰ ਦੱਸ, ਦੇਖੋ ਕੂਲਰ ਬੁੱਕ ਕਰੋ।
ਉਹ ਦੇਖ ਹੀ ਰਿਹਾ ਵਾਂ, ਤੂੰ ਤਾਂ ਐਂ ਕਹਿੰਦਾ ਵੀ ਆਉਂਦੇ ਹੀ ਚੱਕ ਕੇ ਲੈ ਜਾਈਏ।
ਪਿੱਛੇ ਕੁਛ ਨਹੀਂ ਆ ਜੀ, ਪਿੱਛੇ ਕੀ ਹੋਣਾ?
ਅੱਛਾ, ਮੇਰੀ ਗੱਲ ਸੁਣ, ਕੋਈ ਇਹੋ ਜਿਹਾ ਕੂਲਰ ਹੈਗਾ ਜਿਹੜਾ ਆਪਣੇ ਆਪ ਐਂ ਘੁੰਮੇ?
ਹਾਂ ਯਾਰ, ਮੈਨੂੰ ਤੂੰ ਘੁੰਮਿਆ ਲੱਗਦਾ ਵਾ। ਉਹ ਐਂ ਕਿਵੇਂ ਘੁੰਮੂਗਾ ਕੂਲਰ? ਕਿੰਨੇ ਜੀਓ ਘਰ ਚ?
ਯਾਰ ਚਾਰ।
ਫਿਰ ਇੱਕ ਜਣਾ ਪੱਕਾ ਹੀ ਲਾ ਦਿਓ, ਐ ਰਾਤ ਨੂੰ ਐ ਘੁਮਾਈ ਜਾਇਆ ਕਰੂਗਾ।
ਮੇਰੀ ਗੱਲ ਸੁਣ ਯਾਰ, ਬਾਹਲਾ ਨਾ ਬੋਲ, ਠੀਕ ਆ ਨਾ? ਤੂੰ ਘਰ ਤੱਕ ਨਾ ਜਾ, ਫੇਰ ਨਾ ਮੈਨੂੰ ਕਹੀਂ।
ਉਹ ਫੇਰ ਨਾ ਕਹੀਂ ਅੱਗੇ।
ਮੇਰੀ ਗੱਲ ਸੁਣ ਯਾਰ, ਇਹੋ ਜਿਹਾ ਕੂਲਰ ਦੇ ਜਿਹੜਾ ਬਿਜਲੀ ਨਾ ਖਾਵੇ।
ਹਾਂ, ਤੂੰ ਚੱਲ ਯਾਰ, ਤੂੰ ਬਾਹਰ ਚੱਲ, ਤੂੰ ਮੇਰਾ ਪੱਖੀ ਲੈ ਲੈ ਘੁਮਾਉਣ ਵਾਲੇ ਹੱਥ, ਜਾ ਬਾਹਰ ਚੱਲ।
ਉਹ ਬਾਹਰ ਕਿੱਥੇ ਕੂਲਰ ਲੈਣ ਆਇਆ, ਕੂਲਰ ਲੈ ਕੇ ਹੀ ਜਾਊਂਗਾ।
ਫਿਰ ਦੇ ਆਹ ਦੇਖ ਲਓ, ਜੇ ਉਧਰ ਨਹੀਂ ਜਾਣਾ, ਆਹ ਦੇਖ ਲਓ ਕੂਲਰ, ਆਹ ਵੀ ਕੂਲਰ ਬਹੁਤ ਵਧੀਆ ਸਾਡਾ। ਆਹ ਦੇਖੋ,
ਇਹ ਨਹੀਂ ਯਾਰ, ਉਹੀ ਲੈਣਾ। ਇਹਨੂੰ ਪਰੇ ਕਰ, ਇਹ ਗਰੀਬਾਂ ਵਾਲਾ ਵਾ।
ਤੇ ਤੇਰੀ ਸ਼ਕਲ ਤੇ ਵੀ ਤਾਂ ਦੇਖ ਯਾਰ ਕੂਲਰ, ਇਹ ਤੋਂ ਉੱਤੇ ਕੂਲਰ ਹੈ ਹੀ ਨਹੀਂ ਪੂਰੇ ਸਮਰਾਲੇ 'ਚ।
ਚੱਲ ਮੇਰੀ ਗੱਲ ਸੁਣ, ਇਹ ਕਿੰਨੇ ਦਾ ਕੂਲਰ ਇਹ ਦੱਸ।
ਇਹ 10,000 ਦਾ।
ਤੇ ਆਹ?
ਆ 12,000 ਦਾ।
ਇਹ ਕਾਹਤੇ ਮਹਿੰਗਾ?
ਉਹ ਇਹ ਬੜਾ ਇਹ ਤੋਂ।
ਇਹ ਗੱਲ ਮੰਨਦਾ ਤੇਰੀ, ਵੱਡਾ ਇਹ। ਉਹ ਆ ਜਾ ਬਾਹਰ, ਹੋਰ ਕਿੱਥੇ ਕੂਲਰ ਕਿੱਥੇ ਨੇ ਹੋਰ ਤੁਹਾਡੇ?
ਆ ਬਾਹਰ ਹੀ ਪਿਆ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਅੱਛਾ, ਆ ਵੀ ਰੱਖਿਆ ਉਹ ਆ ਵੱਡਾ ਕੂਲਰ ਆ। ਮੈਂ ਮੇਰੀ ਗੱਲ ਸੁਣ, ਇਹਦਾ ਸਾਡੇ ਘਰ ਦੇ ਜੀ ਉਡਾ ਦੂ ਯਾਰ।
ਆ ਪੂਰਾ ਬੜਾ ਜੀ। ਹਾਂ, ਫਿਰ ਤੁਸੀਂ ਸੰਗਲ ਪਾ ਕੇ ਸੋ ਜਿਓ ਮੱਝਾਂ ਵਾਲੇ ਘਰ ਦੇ ਜੀ ਦਾ। ਉਹ ਯਾਰ ਕੀ, ਉਹ ਇਹ ਚਾਰ ਪੰਜ ਮੰਜੇ ਲਾ, ਫਿਰ ਵਧੀਆ ਹਵਾ ਆਊਗੀ ਸਾਰਿਆਂ ਨੂੰ।
ਯਾਰ ਤੂੰ ਕਿਹੜੀਆਂ ਗੱਲਾਂ, ਹਵਾ ਆਊਗੀ ਇੱਥੇ, ਜੇ ਚਾਰ ਮੰਜੇ ਘਰੇ ਨਾ ਹੋਣ ਫੇਰ?
ਹੋਰ ਕੀ ਫਿਰ।
ਅੱਛਾ ਮੇਰੀ ਗੱਲ ਸੁਣ, ਬਾਹਲਾ ਨਾ ਬੋਲ ਯਾਰ, ਤੂੰ ਇਹ ਦੱਸ ਫੁੱਲਾਂ ਵਾਲਾ ਕੂਲਰ ਹੈ ਤੇਰੇ ਕੋਲ?
ਯਾਰ ਤੂੰ ਕੁੜੀ ਨੂੰ ਗਿਫਟ ਕਰਨਾ ਵਾ
ਯਾਰ ਤੂੰ ਕਿਹੜੀ,
ਫੁੱਲਾਂ ਵਾਲਾ ਕੂਲਰ? ਤੂੰ ਕੀ ਗੱਲ ਕਰੀ ਜਾਂਦਾ? ਫੁੱਲਾਂ ਦਾ ਕੂਲਰ ਕਿਹੜਾ ਹੁੰਦਾ?
ਹਾਂ
ਕਮਾਲ ਕੀਤੀ ਪਈ ਆ। ਤੇ ਆਹ ਕੂਲਰ ਸਾਨਾ ਬੈਸਟ ਆ।
ਯਾਰ ਮੈਂ ਤਾਂ ਇਹ ਚਾਹੁੰਦਾ ਭਰਾਵਾ ਕਿ ਕੂਲਰ ਚੱਲੇ ਪਰ ਬਿਜਲੀ ਦਾ ਬਿੱਲ ਨਾ ਆਵੇ।
ਤੇ ਅਸੀਂ ਇਹ ਚਾਹੁੰਦੇ ਆ ਤੂੰ ਸਾਡੀ ਦੁਕਾਨ ਤੇ ਨਾ ਆਵੇਂ,
ਯਾਰ ਤੂੰ ਪਾਗਲ ਹੋ ਗਿਆ, ਤੂੰ ਗਾਹਕ ਨੂੰ ਹੀ ਕਹੀ ਜਾਂਦਾ, ਫਿਰ ਤੂੰ ਵੇਚਣੇ ਰਿਸ਼ਤੇਦਾਰਾਂ ਨੂੰ ਇਹ।
ਕੂਲਰ ਚੱਲੇ ਵੀ ਨਾ ਆਵੇ। ਲੈ
ਅੱਛਾ ਮੇਰੀ ਗੱਲ ਸੁਣ, ਜਿਹੜਾ ਯਾਰ ਪਾਣੀ ਬਚ ਜਾਂਦਾ ਉਹਦਾ ਫਿਰ ਕੀ ਕਰਦੇ ਹੋ?
ਹਾਂ, ਉਹਦਾ ਜਲ ਜੀਰਾ ਬਣਾ ਕੇ ਨਾ ਪੀ ਲਿਆ ਕਰੋ। ਉਹ ਭਰਾਵਾ ਜਿਹੜਾ ਪਾਣੀ ਬਚਣਾ ਵਾ ਕੱਢੋਗੇ ਹੀ, ਹੋਰ ਇਹ ਅੰਦਰੋਂ ਅੰਦਰ ਹੀ ਸੋਖ ਲੂਗਾ।
ਕੱਢੋਗੇ।
ਕਮਾਲ ਕਰੀ ਜਾਂਦਾ ਵਾ।
ਅੱਛਾ
ਆ ਦੇਖੋ ਜੀ ਕੂਲਰ,
ਤੇ ਅੱਛਾ ਇਹ ਠੰਡੀ ਹਵਾ ਕਿਵੇਂ ਮਾਰੂ ਫਿਰ?
ਇਹ ਚ ਬਰਫ਼ ਪਾ ਲਿਆ ਕਰੋ ਜੀ, ਫਿਰ ਬਹੁਤ ਠੰਡੀ ਹਵਾ ਮਾਰਦਾ।
ਉਹ ਯਾਰ ਸਾਡੇ ਤਾਂ ਫਰਿੱਜ ਹੀ ਹੈ ਨਹੀਂ,
ਫਿਰ ਉਹਨੂੰ ਐ ਕਰੋ, ਸ਼ਿਮਲੇ ਲੈ ਜਾਓ, ਨਾਲ ਬਰਫ਼ ਪਾਇਓ, ਨਾਲ ਠੰਡੀ ਹਵਾ ਲਿਓ। ਇਹ ਫਰਿੱਜ ਹੈ ਨਹੀਂ, ਗਵਾਂਢੀਆਂ ਤੋਂ ਲੈ ਲਿਓ।
ਗੁਆਂਢੀਆਂ ਤੋਂ ਲੈ ਲਿਓ।
ਹਾਂ
ਯਾਰ ਇਹ 'ਚ ਕਲਰ ਕੋਈ ਹੈ ਨਹੀਂ ਹੋਰ ਯਾਰ, ਇਹ ਕਾਲਾ ਜਿਹਾ ਕਲਰ ਲੱਗਦਾ ਮੈਨੂੰ।
ਯਾਰ ਤੂੰ ਕੁੜੀ ਵਿਆਹੁਣੀ ਆ, ਕੋਲਾ ਜਿਹਾ ਕਲਰ ਲੱਗਦਾ ਯਾਰ। ਤੂੰ ਹਵਾ ਤੱਕ ਮਤਲਬ ਰੱਖ ਬਸ, ਤੂੰ ਹੋਰ ਹੀ ਗੱਲਾਂ ਕਰੀ ਜਾਂਦਾ ਵਾ।
ਉਹ ਯਾਰ ਤੂੰ ਹੋਰ ਹੀ ਛੱਡੀ ਜਾਂਦਾ ਭਰਾਵਾ।
ਕਮਾਲ ਹੀ ਕੀਤੀ ਪਈ ਆ।
ਇੱਕ ਗੱਲ ਹੋਰ ਪੁੱਛਣੀ ਸੀ ਯਾਰ, ਪਰਸਨਲ ਕਰਨੀ ਸੀ।
ਹਾਂਜੀ ਹਾਂਜੀ,
ਉਹ ਮੇਰੇ ਨਾ ਦਾਜ 'ਚ ਕੂਲਰ ਆਇਆ ਸੀਗਾ, ਉਹਦੇ ਨਾਲ ਵੱਟਾ ਸੱਟਾ ਕਰ ਲਓਗੇ?
ਹਾਂ ਕੂਲਰ ਨਾਲ ਤਾਂ ਨਹੀਂ ਹੋਊਗਾ, ਤੁਹਾਡੇ ਘਰ ਵਾਲੀ ਨਾਲ ਹੋ ਜਾਊਗਾ। ਕੂਲਰ ਨਾਲ ਤਾਂ ਨਹੀਂ ਹੋਣਾ ਯਾਰ।
ਯਾਰ
ਕੂਲਰ ਸਾਡੇ ਕੋਲ ਬਹੁਤ ਨੇ, ਸਾਡੇ ਕੋਲ ਘਰ ਵਾਲੀ ਹੋਏ ਨਹੀਂ। ਆ ਦੇਖੋ ਸਾਰੇ ਰੰਡੇ ਫਿਰਦੇ ਨੇ ਆ ਚਾਰੇ ਪੰਜੇ।
ਉਹ ਜ਼ਿਆਦਾ ਨਾ ਬੋਲ ਠੀਕ ਆ, ਤੂੰ ਘਰ ਤੱਕ ਨਾ ਪਹੁੰਚ ਫੇਰ ਨਾ ਆਖੀ ਮੈਨੂੰ।
ਉਹ ਲੈ ਯਾਰ ਜਿਹੜੀ ਗੱਲ ਸਹੀ ਉਹੀ ਕਰਦੇ ਆ। ਆਹ ਕੂਲਰ ਇੱਕ ਆ ਵੀ ਹੈਗਾ, ਜੋ ਬਜਟ ਹੈ ਨਹੀਂ ਨਾ। ਆਹ ਦੇਖੋ, ਆਹ ਵੀ ਕੂਲਰ ਵਧੀਆ ਨੇ ਸਾਡੇ ਕੋਲ।
ਉਹ ਬੜਾ ਛੋਟਾ, ਇਹਨੂੰ ਕੰਪਲੈਨ ਬੁਲਾਓ ਯਾਰ।
ਤੈਨੂੰ ਕੁਝ ਹੋਰ ਨਾ ਦੇ ਦਾਂ ਮੈਂ ਬਈ? ਆਹ ਕੂਲਰ ਵਧੀਆ ਵਾ, ਤੇਰੀ ਔਕਾਤ ਚ ਵੀ ਹੈਗਾ ਵਾ।
ਓਏ ਤੂੰ ਉਹਦਾ ਸਹੀ ਸਹੀ ਦੱਸ, ਬੌਲਾ ਨਾ ਭੌਂਕ।
ਉਹ ਯਾਰ ਇਹ ਤੁਹਾਨੂੰ ਲਾਸਟ ਹੀ 12,000 ਹੀ ਲੱਗਣਾ ਵੀਰੇ।
ਉਹ ਤੂੰ ਸਹੀ ਸਹੀ ਲਾ ਯਾਰ ਇਹਦਾ।
ਉਹ ਯਾਰ ਭਾਈ 500 ਦਾ ਬਚਣਾ ਵਾ ਆਪਾਂ ਨੂੰ।
500 ਹੀ ਬਚਣਾ?
ਹਾਂਜੀ,
ਆ ਫੜ 500 ਰੁਪਈਆ, ਮੈਂ ਕਿਸੇ ਦਾ ਹੱਕ ਨਹੀਂ ਰੱਖਦਾ, ਪੈਕ ਕਰ ਦੇ।
ਤੇ 11,500 ਰੁਪਈਆ।
ਓਏ ਉਹ ਮੈਂ ਇਹਦੇ ਕੰਪਨੀ ਵਾਲਿਆਂ ਨਾਲ ਆਪੇ ਕਰ ਲੂੰ।
ਉਹ ਭਰਾ ਉਹ ਤੇਰੀ ਭੂਆ ਦੇ ਮੁੰਡੇ ਨੇ ਕਰ ਲਏਗਾ ਤੂੰ, ਸਾਨੂੰ ਹੀ ਦੇਣੇ ਪੈਣੇ ਆ ਪੈਸੇ।
ਅੱਛਾ ਚੱਲ ਰੁਕ ਜਾ।
ਹੱਦ ਕਰੀ ਜਾਂਦਾ।
ਫਿਰ ਕੋਈ ਇਹੋ ਜਿਹਾ ਕੂਲਰ ਹੈ ਨਹੀਂ ਯਾਰ ਜਿਹੜਾ ਚਾਰੇ ਪਾਸੇ ਹਵਾ ਮਾਰੇ, ਅੱਗੋਂ ਵੀ ਪਿੱਛੋਂ ਵੀ?
ਤੈਨੂੰ ਦੱਸਿਆ ਤਾਂ ਹੈਗਾ ਵਾ, ਉਹ ਪੱਖੀ ਜਿਹੀ ਲੈ ਲਾ, ਚਾਰੇ ਪਾਸੇ ਹਵਾ ਮਾਰਦੀ ਆ ਉਹ, ਝੱਲੀ ਜਾਇਆ ਕਰੋ ਇੱਕ ਇੱਕ ਕਰਕੇ।
ਓਏ ਜ਼ਿਆਦਾ ਨਾ ਬੋਲ, ਉਹ ਪੱਖੀ ਥੋੜਾ ਕੂਲਰ ਲੈਣ ਆਇਆ ਮੈਂ ਤੇਰੇ ਕੋਲ।
ਕਮਾਲ ਕਰੀ ਜਾਂਦਾ ਵਾ। ਆਹ ਕੂਲਰ ਵਧੀਆ ਵਾ, ਫਿਰ ਇਹੀ ਕੂਲਰ ਤੈਨੂੰ ਸੂਟ ਹੋਣਾ ਭਰਾ। ਉਹ ਯਾਰ ਤੂੰ ਲੈਣਾ ਕਿ ਨਹੀਂ ਲੈਣਾ ਭਰਾ?
ਉਹ ਚੱਲ ਮੈਂ ਤੈਨੂੰ ਸਿੱਧੀ ਸਾਫ਼ ਗੱਲ ਦੱਸਾਂ ਯਾਰ, ਮੇਰੇ ਕੋਲ 2000 ਰੁਪਈਆ ਵਾ।
ਹਾਂ, ਫਿਰ ਤੂੰ ਗੱਤਾ ਚੱਕ ਲੈ ਪਿੱਛੋਂ। ਕਮਾਲ ਕਰੀ ਜਾਂਦਾ ਵਾ।
ਚੱਲ ਗੁੱਸਾ ਨਾ ਕਰ, ਇਹਨੂੰ ਸਾਈਡ ਤੇ ਰੱਖ ਲਾ।
ਹੋਰ ਸੇਵਾ ਦੱਸੋ।
ਹੋਰ ਯਾਰ ਮੋਢੇ ਬੜੇ ਦੁਖ ਰਹੇ ਨੇ, ਮਾਲਿਸ਼ ਹੀ ਕਰਾ ਦੇ।
ਤੂੰ ਸਾਲਿਆ ਥਾਈਲੈਂਡ ਆਇਆ ਵਾ, ਮਾਲਿਸ਼ ਕਰਾ ਦੇ, ਹੋਰ ਹੀ ਗੱਲਾਂ ਕਰੀ ਜਾਂਦਾ।
ਉਹ ਚੱਲ ਗੁੱਸਾ ਨਾ ਕਰਿਆ ਕਰ ਤੂੰ ਮੇਰਾ ਭਰਾ, ਠੰਡਾ ਰਹਿ।
ਏਸੀ ਦੇਖੋ, ਕੂਲਰ ਛੱਡੋ ਤੁਸੀਂ ਏਸੀ ਲਓ, ਏਸੀ ਲਓ।
ਅੱਛਾ, ਇਹ ਏਸੀ ਕਿੰਨੇ ਦਾ?
ਇਹ 35,000 ਦਾ।
ਹਾਂ, ਪਾਣੀ ਕਿੱਥੇ ਪੈਂਦਾ ਇਹ ਚ ਯਾਰ?
ਭਰਾਵਾ ਚ ਪਾਣੀ ਨਹੀਂ ਪੈਂਦਾ, ਇਹ 'ਚ ਗੈਸ ਪੈਂਦੀ ਹੁੰਦੀ ਆ।
ਗੈਸ ਪੈਂਦੀ ਆ?
ਹਾਂ,
ਫਿਰ ਆ ਡੱਬਾ ਦੇ ਦੇ, ਗੈਸ ਸਾਡੇ ਕੋਲ ਹੈਗਾ ਸਿਲੰਡਰ।
ਕਿਉਂ ਯਾਰ ਤੂੰ ਫ੍ਰੀ ਆ ਘਰੋਂ, ਜੁਗਤਾਂ ਹੀ ਮਰੀ ਜਾਂਦਾ ਵਾ।
ਯਾਰ ਕੀ ਹੋ ਗਿਆ ਤੈਨੂੰ, ਚੱਲੂ ਨਹੀਂ ਉਹਦੇ ਨਾਲ?
ਲੈ ਕਮਾਲ ਦੇਖੋ ਏਸੀ ਦੱਸੋ,
ਚੱਲਣਾ ਕਿਵੇਂ ਆ ਇਹ?
ਇਹ ਰਿਮੋਟ ਨਾਲ।
ਟੀਵੀ ਵਾਲੇ ਰਿਮੋਟ ਨਾਲ ਚੱਲ ਜੂ?
ਆ ਜਾ ਬਾਹਰ ਆ ਜਾ, ਆ ਜਾ ਮੇਰਾ ਭਰਾ, ਆ ਜਾ ਬਾਹਰ ਆ ਜਾ।
ਨਾ ਗੁੱਸਾ ਕਰ, ਦੱਸ ਦੇ ਕਲੀਅਰ ਤੂੰ ਹੁਣ ਜਾਣਕਾਰੀ ਲੈ ਕੇ ਚੀਜ਼ ਲੈ ਕੇ ਜਾਂਦਾ ਹੁੰਦਾ ਬੰਦਾ।
ਉਹ ਨਹੀਂ ਨਹੀਂ, ਤੁਸੀਂ ਜਾਓ ਘਰ, ਇੱਧਰ ਘਰ ਜਾਓ ਵੀਰੇ, ਤੁਸੀਂ ਘਰ ਜਾਓ, ਤੁਸੀਂ ਮੰਨੀ ਦੀ ਹੁੰਦੀ ਆ।
ਘਰ ਜਾਓ ਨਹੀਂ, ਮੈਂ ਸਮਾਨ ਲੈਣ ਆਇਆ ਮੇਰਾ ਭਰਾ।
ਫਿਰ ਲੈ ਵੀ ਜਾ ਤੂੰ, ਸਹੀ ਸੀ ਦੱਸ ਲੈਣਾ ਕੀ ਆ ਤੈਂ,
ਅੱਗੇ ਤਾਂ ਆ ਮੇਰਾ ਵੀਰ।
ਅੱਗੇ ਕਿੱਥੇ ਕੁ ਜਾਣਾ ਵਾ ਦੱਸ।
ਮੇਰੀ ਗੱਲ ਸੁਣ, ਸਹੀ ਦੱਸਾਂ ਕੀ ਲੈਣਾ?
ਹਾਂ ਹਾਂ ਹਾਂ,
2000 ਰੁਪਈਆ ਮੇਰੇ ਕੋਲ, ਜਿਹੜਾ ਪਿੱਛੇ ਗੱਤਾ ਪਿਆ ਉਹੀ ਚੁਕਾ ਦੇ। ਤੇਰੀ ਉਹ ਭੈਣ ਦੀ, ਇੱਕ ਮਿੰਟ ਰੁਕ ਜਾ, ਮੇਰੀ ਐਨਕ ਤੋੜਤੀ।
ਸਾਲਿਆ ਐਨਕ ਫੜਾਓ ਜੀ ਇਹਨੂੰ ਚੱਕ ਕੇ। ਟਾਈਮ ਪਾਸ ਕਰਨ ਆਇਆ ਇੱਥੇ ਤੂੰ? ਇਹਨੂੰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਯਾਰਾਂ ਦੋਸਤਾਂ ਨਾਲ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। Love you.